ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਤੇ ਅੱਜ ਹੈਗਾ ਜੀ ਦਿਨ ਸ਼ੁੱਕਰਵਾਰ, 5 ਜਨਵਰੀ, ਤੇ ਇੱਧਰ ਜੀ ਸਵੇਰ ਦਾ ਟਾਈਮ ਹੈ, ਇਹ 8:45 ਵਜੇ ਦਾ ਟਾਈਮ ਹੋਣਾ। ਤੇ ਇੱਧਰ ਮੈਂ ਨਾਸ਼ਤਾ ਬਣਾਉਣ ਲੱਗੀ ਹਾਂ। ਤੇ ਨਾਸ਼ਤਾ ਬਣਾ ਕੇ ਮੈਂ ਮੁੰਡੇ ਨੂੰ ਸਕੂਲ ਭੇਜਤਾ। ਤੇ ਇੱਧਰ ਜੀ ਆਪਣਾ ਸਾਗ ਲਿਆ ਕੇ ਰੱਖਿਆ ਹੋਇਆ ਸੀ ਕੱਲ੍ਹ ਦਾ, ਪਰ ਮੌਸਮ ਬਹੁਤ ਜ਼ਿਆਦਾ ਠੰਡਾ ਹੈ ਇੱਥੇ, ਬਿਲਕੁਲ ਧੁੱਪ ਹੀ ਨਹੀਂ ਚੜ੍ਹਦੀ ਪਈ ਕਿੰਨੇ ਦਿਨ ਤੋਂ। ਜੇ ਚੜ੍ਹਦੀ ਵੀ ਹੈ ਤਾਂ ਮਾੜੀ ਮੋਟੀ 2 ਕੁ ਵਜੇ ਜਾ ਕੇ ਮਾੜਾ ਮੋਟਾ ਕੋਈ ਥੋੜ੍ਹੀ ਜਿਹੀ ਲਿਸ਼ਕੋਰ ਪੈਂਦੀ ਹੈ, ਤੇ ਉਹ ਚੜ੍ਹੀ ਨਾ ਚੜ੍ਹੀ ਇੱਕ ਬਰਾਬਰ ਹੀ ਹੁੰਦੀ ਹੈ ਧੁੱਪ, ਨਾਲ ਹੀ ਧੁੰਦ, ਨਾਲ ਹੀ ਠੰਡੀ ਹਵਾ ਹੈ। ਤੇ ਬਹੁਤ ਜ਼ਿਆਦਾ ਠੰਡ ਹੈ ਇਸ ਟਾਈਮ ਦਾ, ਤਾਂ ਬਿਲਕੁਲ ਸਵੇਰ ਦਾ ਟਾਈਮ ਹੈ, ਬਿਲਕੁਲ ਧੁੰਦ ਧੁੰਦ ਜਿਹੀ ਹੈ ਬੱਦਲ। ਤੇ ਇੱਧਰ ਜੀ ਕੱਪੜੇ ਕਾਫੀ ਜ਼ਿਆਦਾ ਇਕੱਠੇ ਹੋਏ ਪਏ ਸੀ, ਧੁੱਪ ਕਰਕੇ ਧੋਤੇ ਨਹੀਂ ਸੀ, ਵੀ ਚਲੋ ਅੱਜ ਨਿਕਲੂਗੀ, ਕੱਲ੍ਹ ਨਿਕਲੂਗੀ ਧੁੱਪ। ਇਹਦੇ ਚੱਕਰਾਂ ਦੇ ਵਿੱਚ ਕੱਪੜੇ ਕਾਫੀ ਇਕੱਠੇ ਹੋ ਗਏ ਸੀ। ਫਿਰ ਅੱਜ ਮੈਂ ਕਿਹਾ ਚੜ੍ਹੇ ਨਾ ਚੜ੍ਹੇ ਧੁੱਪ, ਧੋ ਹੀ ਲੈਂਦੀ ਹਾਂ, ਕਿਉਂਕਿ ਕੱਪੜੇ ਚਾਹੀਦੇ ਵੀ ਹੁੰਦੇ ਨੇ ਪਾਉਣ ਵਾਸਤੇ। ਫਿਰ ਦੇਖੋ ਜੀ ਮੈਂ ਕਾਫੀ ਸਾਰੇ ਕੱਪੜੇ ਧੋ ਲਏ ਆ ਪਹਿਲਾਂ ਠੰਡ ਦੇ ਵਿੱਚ ਹੀ, ਤੇ ਬਹੁਤ ਹੀ ਜ਼ਿਆਦਾ ਐਨ ਠੰਡੀ ਹਵਾ ਚੱਲਦੀ ਪਈ ਹੈ, ਬਿਲਕੁਲ ਵੀ ਧੁੱਪ ਨਹੀਂ ਹੈਗੀ ਹੈ। ਸੁੱਕਣੇ ਤਾਂ ਹੈ ਨਹੀਂ ਗੇ ਕੱਪੜੇ, ਗਿੱਲੇ ਗਿੱਲੇ ਹੀ ਰਹਿਣਗੇ, ਪਰ ਮੈਂ ਕਿਹਾ ਚਲੋ ਫਿਰ ਵੀ ਮੈਂ ਉੱਪਰ ਥੋੜ੍ਹੇ ਜਿਹੇ ਪਾ ਹੀ ਦਿੰਦੀ ਹਾਂ, ਹਵਾ ਹੁਵਾ ਲੱਗ ਜੂਗੀ। 4-4 ਦਿਨ ਤੱਕ ਕੱਪੜੇ ਨਹੀਂ ਸੁੱਕਦੇ ਪਏ ਹੈਗੇ, ਇੱਦਾਂ ਦਾ ਮੌਸਮ ਹੋਇਆ ਪਿਆ ਇੱਥੇ। ਤੇ ਆਹ ਦੇਖੋ ਜੀ ਸਾਰੇ ਕੱਪੜੇ ਪਾਤੇ ਆ ਮੈਂ। ਤੇ ਉਸ ਤੋਂ ਬਾਅਦ ਜੀ 2 ਕੁ, 1:45 ਵਜੇ ਮਾੜਾ ਮੋਟਾ ਜੀ ਥੋੜ੍ਹਾ ਜਿਹਾ ਧੁੱਪ ਦਾ ਹੋਇਆ ਸੀਗਾ। ਤੇ ਹੁਣ ਜੀ ਦੇਖੋ ਮੈਂ ਨੀਚੇ ਵੀ ਸਾਰੀ ਸਫਾਈ ਸਫੂਈ ਕਰਕੇ ਪੱਖਾ ਚਲਾ ਤਾ ਸੀ, ਫਿਰ ਮੈਂ ਉੱਪਰ ਜਦੋਂ ਕੱਪੜੇ ਪਾ ਰਹੀ ਸੀਗੀ ਸੁੱਕਣੇ। ਤੇ ਸਾਗ ਤਾਂ ਹੁਣ ਨਹੀਂ ਬਣਾਵਾਂਗੀ, ਕਿਉਂਕਿ ਕੱਪੜਿਆਂ ਨੂੰ ਮੈਨੂੰ ਸਾਰੀ ਦਿਹਾੜੀ ਲੱਗ ਜਾਣੀ ਹੈ। ਸੁੱਕਣੇ ਤੇ ਹੈ ਨਹੀਂ ਗੇ, ਕਦੀ ਨੀਚੇ ਲਿਆਂਦੇ, ਕਦੀ ਇੱਧਰ ਪਾਤੇ, ਕਦੀ ਉੱਧਰ ਪਾਤੇ। ਸਾਗ ਕੱਲ੍ਹ ਬਣਾਵਾਂਗੇ। ਸਾਗ ਤਾਂ ਵੈਸੇ ਮੈਂ ਆਪ ਨਹੀਂ ਲਿੱਤਾ ਹੈਗਾ, ਇਹ ਸਾਨੂੰ ਪਿੰਡੋਂ ਆਇਆ, ਕਿਸੇ ਨੇ ਲਿਆ ਕੇ ਦਿੱਤਾ, ਇਸ ਕਰਕੇ ਫਿਰ ਲਿਆ ਕੇ ਦੇ ਤਾ ਅਗਲੇ ਨੇ। ਹੁਣ ਮੈਂ ਕਿਹਾ ਚਲੋ ਬਣਾ ਹੀ ਲਵਾਂਗੀ। ਹਾਲੇ ਬਣਿਆ ਹੋਇਆ ਸਾਗ ਵੀ ਅਸੀਂ ਕੱਲ੍ਹ ਹੀ ਮੁਕਾਇਆ। ਤੇ ਇੱਧਰ ਜੀ ਹੁਣ 3, 3:30 ਵੱਜ ਗਏ ਨੇ। ਹੁਣ ਥੋੜ੍ਹੀ ਥੋੜ੍ਹੀ ਧੁੱਪ ਚੜ੍ਹੀ ਹੈ, ਚੜ੍ਹੀ ਵੀ ਕੀ ਹੈ, ਤੇ ਹੁਣ ਨਾਲ ਹੀ ਬਸ ਧੁੱਪ ਜਾਣ ਦਾ ਵੀ ਟਾਈਮ ਹੋ ਜਾਣਾ, ਕੱਪੜੇ ਤਾਂ ਵੀ ਨਹੀਂ ਸੁੱਕਣੇ ਹੈਗੇ। ਹੁਣ ਰੋਟੀ ਰੂਟੀ ਖਾ ਕੇ ਥੱਲੇ ਹੀ ਲਿਆਵਾਂਗੀ ਕੱਪੜਿਆਂ ਨੂੰ, ਇੱਥੇ ਹੀ ਪਾ ਦਾਂਗੀ। ਤੇ ਇੱਧਰ ਜੀ ਦਾਲ ਆਪਣੀ ਬਣ ਗਈ ਹੈ, ਤੜਕਾ ਵਗੈਰਾ ਲਾ ਤਾ ਸੀਗਾ, ਫੁਲਕੇ ਵੀ ਬਣਾ ਲਏ ਹੈ, ਤੇ ਹਰਾ ਧਨੀਆ ਪਾ ਦਿੰਦੇ ਹਾਂ ਦਾਲ ਦੇ ਵਿੱਚ। ਤੇ ਛੋਲਿਆਂ ਦੀ ਦਾਲ ਬਣਾਈ ਸੀ ਕਾਫੀ ਦਿਨਾਂ ਬਾਅਦ। ਤੇ ਸਾਗ ਨੂੰ ਫਿਰ ਹੁਣ ਮੈਂ ਕੱਲ੍ਹ ਸਾਫ਼ ਕਰਾਂਗੀ, ਕੱਲ੍ਹ ਬਣਾਵਾਂਗੀ ਕੱਟ ਕੁੱਟ ਕੇ।
ਤੇ ਬਸ ਜੀ, ਹੁਣ ਦਾਲ ਵੀ ਤਿਆਰ ਹੈ, ਫੁਲਕੇ ਵੀ ਤਿਆਰ ਨੇ ਤੇ ਬਸ ਹੁਣ ਆਪਾਂ ਖਾਣ ਲੱਗੇ ਹਾਂ ਰੋਟੀ। ਤੇ ਇੱਧਰ ਜੀ ਮੈਂ ਨਾਲ ਬਣਾਈ ਹੈ ਬਾਜਰੇ ਦੀ ਰੋਟੀ ਤੇ ਨਾਲ ਆਪਣੇ ਕੋਲ ਸਬਜ਼ੀ ਪਈ ਹੋਈ ਸੀ ਕੱਲ੍ਹ ਦੀ ਗਾਜਰ ਮਟਰ ਦੀ, ਉਹ ਵੀ ਨਾਲ ਲੈ ਲਈ ਹੈ ਥੋੜ੍ਹੀ ਥੋੜ੍ਹੀ। ਤੇ ਆਪਾਂ ਜੀ ਮੂਲੀ ਦਾ ਅਚਾਰ ਪਾਇਆ ਮੈਂ, ਮੂਲੀ ਤੇ ਹਰੀਆਂ ਮਿਰਚਾਂ ਦਾ ਅਚਾਰ ਵੀ ਕਾਫੀ ਟੇਸਟੀ ਹੈ। ਤੇ ਬਾਜਰੇ ਦੀ ਰੋਟੀ ਜੀ ਸਰਦੀਆਂ ਦੇ ਵਿੱਚ ਕਾਫੀ ਫਾਇਦਾ ਕਰਦੀ ਹੈ, ਸਰੀਰ ਨੂੰ ਗਰਮੈਸ਼ ਵੀ ਮਿਲਦੀ ਹੈ ਇਹਦੇ ਨਾਲ ਤੇ ਇਹਦੇ ਹੋਰ ਵੀ ਕਾਫੀ ਜ਼ਿਆਦਾ ਫਾਇਦੇ ਹੈਗੇ ਨੇ। ਸਿਹਤ ਵੀ ਬਣਦੀ ਹੈ ਤੇ ਲੀਵਰ ਵਾਸਤੇ ਵੀ ਵਧੀਆ ਹੁੰਦੀ ਹੈ।